ਇਹਨਾਂ ਕੰਮਾਂ ਨੂੰ ਕਰਨ ਦੇ ਲਈ ਬਹੁਤ ਵੱਡੀ ਇਨਵੈਸਟਮੈਂਟ ਵੀ ਨਹੀਂ ਚਾਹੀਦੀ। ਤੁਹਾਡਾ ਮੋਬਾਈਲ ਜਾਂ ਇੱਕ ਲੈਪਟਾਪ ਚਾਹੀਦਾ, ਨਾਲ ਇੰਟਰਨੈਟ ਦਾ ਕਨੈਕਸ਼ਨ ਚਾਹੀਦਾ ਤੇ ਬਹੁਤ ਸਾਰੀ ਡੈਡੀਕੇਸ਼ਨ ਚਾਹੀਦੀ ਹੈ। ਇੱਕ ਪਹਿਲਾਂ ਵੀਡੀਓ ਬਣਾਈ ਸੀ ਕਿ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕਿਹੜੇ-ਕਿਹੜੇ ਕੰਮ ਕਰ ਸਕਦੇ ਹੋ। ਉਹ ਸਾਰੇ ਕੰਮ ਜ਼ਿਆਦਾਤਰ ਐਗਰੀ ਬਿਜ਼ਨਸ ਨਾਲ ਰਿਲੇਟਡ ਸਨ ਸੀ, ਲੇਕਿਨ ਅੱਜ ਜਿਹੜੇ ਮੈਂ ਕੰਮ ਤੁਹਾਡੇ ਕੋਲ ਲੈ ਕੇ ਆਇਆ, ਉਹ ਤੁਸੀਂ ਆਪਣੇ ਮੋਬਾਈਲ ਦੇ ਨਾਲ ਜਾਂ ਲੈਪਟਾਪ ਦੇ ਨਾਲ ਸ਼ੁਰੂ ਕਰ ਸਕਦੇ ਹੋ। ਉਹਦੇ ਤੋਂ ਹੀ ਸਿੱਖ ਕੇ ਉਹਦੇ ਤੋਂ ਹੀ ਸਟਾਰਟ ਕਰਨਾ ਹੈ। ਕੋਈ ਵੱਡੀ ਇਨਵੈਸਟਮੈਂਟ ਨਹੀਂ ਚਾਹੀਦੀ, ਨਾ ਹੀ ਕੋਈ ਬਿਲਡਿੰਗ ਖੜੀ ਕਰਨ ਦੀ ਲੋੜ ਹੈ। ਭਾਵੇਂ ਤੁਸੀਂ ਦਸਵੀਂ ਕੀਤੀ ਹੈ, ਪਲੱਸ ਟੂ ਕੀਤੀ ਹੈ ਜਾਂ ਤੁਸੀਂ ਗ੍ਰੈਜੂਏਸ਼ਨ ਕਰਦੇ ਹੋ ਪਏ, ਬੇਸ਼ੱਕ ਕੋਈ ਨੌਕਰੀ ਵੀ ਲੈਣੀ ਹੈ ਤੁਸੀਂ, ਲੇਕਿਨ ਇਹ ਚੀਜ਼ਾਂ ਵੀ ਨਾਲ ਸਿੱਖਦੇ ਜਾਓ, ਕਦੇ ਵੀ ਕੰਮ ਆ ਸਕਦੀਆਂ ਨੇ, ਕਿਉਂਕਿ ਇਹ ਸਕਿੱਲਸ ਨੇ, ਨਵੇਂ ਗੁਣ ਨੇ ਜੋ ਤੁਸੀਂ ਆਪਣੇ ਆਪ ਦੇ ਵਿੱਚ ਪੈਦਾ ਕਰਦੇ ਹੋ ਤੇ ਆਪਣੀਆਂ ਸਰਵਿਸਿਜ਼ ਦਾ ਮੁੱਲ ਪਵਾ ਸਕਦੇ ਹੋ ਬਹੁਤਿਆਂ ਲੋਕਾਂ ਤੋਂ। ਇਹ ਸਾਰੇ ਕੰਮ ਹੈਗੇ ਨੇ ਸੋਸ਼ਲ ਮੀਡੀਆ ਨਾਲ ਰਿਲੇਟਡ, ਜਿਹਦੇ ਵਿੱਚ ਮੈਂ ਗੱਲ ਕਰਾਂਗਾ YouTube ਦੀ, Facebook ਦੀ, Instagram ਦੀ, ਜਿੰਨੇ ਵੀ ਇਹ ਐਪਸ ਨੇ ਜਿਨ੍ਹਾਂ ਦੇ ਉੱਤੇ ਕੰਟੈਂਟ ਕ੍ਰੀਏਟ ਹੋ ਰਹੇ ਅੱਜ ਕੱਲ੍ਹ। ਕੰਟੈਂਟ ਕ੍ਰੀਏਟ ਮਤਲਬ ਜਿਵੇਂ ਆ ਮੈਂ ਵੀਡੀਓ ਬਣਾ ਰਿਹਾ ਤਾਂ ਤੁਹਾਡੇ ਲਈ ਮੈਂ ਕੰਟੈਂਟ ਕ੍ਰੀਏਟ ਕਰ ਰਿਹਾ, ਕੁਝ ਨਵਾਂ ਦੇਣ ਦੀ ਕੋਸ਼ਿਸ਼ ਕਰ ਰਿਹਾ। ਹਰੇਕ ਵੀਡੀਓ 'ਚ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ। ਤੁਹਾਡਾ ਧਿਆਨ ਸ਼ਾਇਦ ਇਹ ਜਾਂਦਾ ਹੋਣਾ ਕਿ ਮੈਂ ਯੂਟਿਊਬਰ ਬਣਨ ਦੀ ਗੱਲ ਕਰਦਾ ਜਾਂ ਕੋਈ ਇੰਸਟਾਗ੍ਰਾਮ ਤੇ ਜਾਂ ਐਫ ਬੀ ਤੇ ਪੇਜ ਬਣਾ ਕੇ ਉਸ ਨੂੰ ਚਲਾਉਣ ਦੀ ਗੱਲ ਕਰਦਾ। ਇਹਦੇ ਬਾਰੇ ਤੇ ਬੜੀਆਂ ਸੋਹਣੀਆਂ ਵੀਡੀਓਜ਼ ਮੈਂ ਬਣਾਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਾਂਗਾ ਜੇ ਤੁਸੀਂ ਇੰਸਟਾਗ੍ਰਾਮ ਤੇ, ਯੂਟਿਊਬ ਤੇ, ਫੇਸਬੁੱਕ ਤੇ ਆਪਣਾ ਚੈਨਲ ਬਣਾਉਣਾ ਚਾਹੁੰਦੇ ਹੋ। ਲੇਕਿਨ ਉਸ ਤੋਂ ਪਹਿਲਾਂ ਉਹਨਾਂ ਬੰਦਿਆਂ ਦੀ ਗੱਲ ਹੈ ਜੋ ਆਪਣਾ ਚੈਨਲ ਨਹੀਂ ਚਲਾਉਣਾ ਚਾਹੁੰਦੇ, ਲੇਕਿਨ ਬਾਕੀਆਂ ਦੇ ਚੈਨਲ ਚਲਾ ਸਕਦੇ ਨੇ ਉਹ। ਉਹਦੇ ਵਾਸਤੇ ਨੰਬਰ ਇੱਕ, ਸਭ ਤੋਂ ਪਹਿਲਾ ਕੰਮ ਹੈਗਾ ਜੀ ਵੀਡੀਓ ਐਡੀਟਿੰਗ ਦਾ। ਵੀਡੀਓ ਐਡੀਟਿੰਗ ਦਾ ਦੂਜਾ ਮੈਂ ਨਾਲ ਲਿਖ ਦਿੰਨਾ। ਦੂਜਾ ਹੈਗਾ ਜੀ ਵੀਡੀਓਗ੍ਰਾਫੀ, ਜਾਂ ਉਸ ਨੂੰ ਨਾਲ ਪਲੱਸ ਕਰ ਲਓ ਉਹਦੇ ਵਿੱਚ ਫੋਟੋਗ੍ਰਾਫੀ। ਇਹ ਦੋ ਕੰਮ ਨੇ, ਦੋਵੇਂ ਨਾਲ ਕਿਉਂ ਲੈ ਕੇ ਚੱਲ ਰਿਹਾ ਮੈਂ? ਸ਼ੁਰੂਆਤ ਕਰਾਂਗੇ ਇਹਦੇ ਤੋਂ। ਹੁਣ ਇਹ ਦੋਵੇਂ ਚੀਜ਼ਾਂ ਇਕੱਠੀਆਂ ਕਿਉਂ ਲੈ ਕੇ ਚੱਲ ਰਿਹਾ ਮੈਂ? ਜਾਂ ਤੁਸੀਂ ਇਕੱਲੀ ਇਕੱਲੀ ਕਰ ਸਕਦੇ ਹੋ ਜਾਂ ਇਸ ਨੂੰ ਇੱਕ ਪੈਕੇਜ ਦੇ ਰੂਪ ਦੇ ਵਿੱਚ ਅਗਲੇ ਨੂੰ ਦੇ ਸਕਦੇ ਹੋ ਕਿ ਮੈਨੂੰ ਆਹ ਦੋਵੇਂ ਚੀਜ਼ਾਂ ਆਉਂਦੀਆਂ। ਵੀਡੀਓ ਐਡੀਟਿੰਗ, ਮੰਨ ਕੇ ਚੱਲੋ ਕਿ ਮੈਂ ਹੀ ਹਾਂ, ਮੈਂ ਆਪਣੇ ਨਾਲ ਦੋ ਚਾਰ ਬੰਦੇ ਲਾ ਲਵਾਂ ਜੋ ਮੇਰੇ ਨਾਲ ਮੇਰੇ ਇਸ ਚੈਨਲ ਦਾ ਕੰਮ ਕਰਾਉਣ, ਵੀਡੀਓ ਬਣਾਉਣ ਤੋਂ ਲੈ ਕੇ ਐਡਿਟ ਕਰਨ ਤੱਕ, ਅਪਲੋਡ ਕਰਨ ਤੱਕ। ਲੇਕਿਨ ਫਿਲਹਾਲ ਅਜੇ ਇਸ ਕੰਡੀਸ਼ਨ 'ਚ ਮੈਂ ਨਹੀਂ ਹਾਂ ਕਿ ਚਾਰ ਬੰਦੇ ਰੱਖਾਂ, ਲੇਕਿਨ ਆਉਣ ਵਾਲੇ ਸਮੇਂ 'ਚ ਐਵੇਂ ਹੋਏਗਾ ਜ਼ਰੂਰ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਲੇਕਿਨ ਮੇਰੇ ਤੋਂ ਵੱਡੇ ਬਹੁਤ ਸਾਰੇ ਐਸੇ ਯੂਟਿਊਬਰ ਨੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਪੇਜਿਸ ਨੇ, ਉਹਨਾਂ ਤੇ ਕੰਮ ਚੱਲ ਰਿਹਾ। ਜਿਵੇਂ ਹੁਣ ਵੀਡੀਓ ਬਣਾਉਂਦੇ ਹਾਂ ਆਪਾਂ, ਉਹ ਬੰਦਾ ਵੀਡੀਓ ਬਣਾਉਣ ਤੋਂ ਬਾਅਦ ਆਪਣੀ ਇੱਕ ਅਲੱਗ ਅਗਲੀ ਵੀਡੀਓ ਬਣਾਏਗਾ, ਕਿਸੇ ਹੋਰ ਨਾਲ ਇੰਟਰਵਿਊ ਕਰੇਗਾ, ਲੇਕਿਨ ਉਸ ਨੂੰ ਆਫਿਸ ਦੇ ਵਿੱਚ ਦੋ ਚਾਰ ਬੰਦੇ ਚਾਹੀਦੇ ਨੇ ਜਿਹੜੇ ਦੋ ਚਾਰ ਘੰਟੇ ਲਾ ਕੇ ਉਸ ਵੀਡੀਓ ਨੂੰ ਐਡਿਟ ਕਰ ਸਕਣ ਬਹੁਤ ਵਧੀਆ ਤਰੀਕੇ ਨਾਲ ਤੇ ਬਾਅਦ ਵਿੱਚ ਅਪਲੋਡ ਕਰ ਸਕਣ। ਇਹ ਕੰਮ ਹੁੰਦਾ ਜੀ ਵੀਡੀਓ ਐਡੀਟਰ ਬੰਦੇ ਦਾ। ਇਹ ਸਾਰੇ ਕੰਮ ਤੁਸੀਂ ਆਪ ਕਿਵੇਂ ਸ਼ੁਰੂ ਕਰੋਗੇ ਉਹ ਵੀ ਮੈਂ ਦੱਸਦਾ, ਪਲੱਸ ਵੀਡੀਓਗ੍ਰਾਫੀ।
ਅਗਰ ਇਹੀ ਬੰਦਾ, ਅਗਰ ਆਪਾਂ ਮੰਨ ਕੇ ਚੱਲੋ ਕਿ ਦੋ ਜਣਿਆਂ ਦੀ ਟੀਮ ਹੈ, ਉਹ ਮੇਰੇ ਨਾਲ ਜਾ ਰਿਹਾ, ਮਤਲਬ ਕੈਮਰਾ ਉਹਦੇ ਹੱਥ 'ਚ ਹੈ, ਉਹ ਵੀਡੀਓ ਬਣਾ ਵੀ ਰਿਹਾ ਮੇਰੀ ਤੇ ਬਾਅਦ ਵਿੱਚ ਵੀਡੀਓ ਐਡਿਟ ਵੀ ਕਰ ਰਿਹਾ ਕਿ ਮੈਂ ਫਲਾਣਾ ਜਣਾ ਇਹ ਦੋ ਕੰਮ ਕਰ ਸਕਦਾ ਜਾਂ ਕੱਲਾ ਕੱਲਾ ਕੰਮ ਸਾਨੂੰ ਆਉਂਦਾ, ਤੇ ਜੇ ਤੁਹਾਡੇ ਕੋਲ ਰਿਕੁਆਇਰਮੈਂਟ ਹੈਗੀ ਸਾਡੇ ਨਾਲ ਕੰਟੈਕਟ ਕਰ ਲਓ। ਇੱਕ ਕੰਮ ਹੋ ਗਿਆ, ਦੋ ਹੋ ਗਿਆ, ਤੀਜਾ ਇਹ ਕੰਮ ਵੀ ਬੜਾ ਇੰਪੋਰਟੈਂਟ ਹੈ। ਤੁਸੀਂ ਵੀਡੀਓ ਬਣਾਉਣਾ ਨਹੀਂ ਚਾਹੁੰਦੇ, ਵੀਡੀਓ ਐਡਿਟ ਨਹੀਂ ਕਰਨਾ ਚਾਹੁੰਦੇ, ਕੰਪਿਊਟਰ ਤੇ ਵੈਸੇ ਕੰਮ ਕਰਨਾ ਚਾਹੁੰਦੇ ਹੋ, ਤੇ ਤੀਜਾ ਕੰਮ ਹੈਗਾ ਜੀ ਚੈਨਲ ਮੈਨੇਜਮੈਂਟ ਦਾ। ਜਿਵੇਂ YouTube ਹੈ, Facebook ਹੈ, Instagram ਹੈ ਤੇ ਬਾਕੀ ਦੇ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ, ਕਿਉਂਕਿ ਸਾਰਿਆਂ ਦੇ ਉੱਤੇ ਫਿਰ ਸਾਨੂੰ ਅਵੇਲੇਬਲ ਹੋਣਾ ਪੈਂਦਾ ਹੈ ਆਡੀਅੰਸ ਦੇ ਨਾਲ ਜੁੜਨ ਦੇ ਲਈ। ਬਹੁਤ ਸਾਰੇ ਕੰਟੈਂਟ ਕ੍ਰੀਏਟਰ ਐਸੇ ਨੇ ਜੋ ਇੱਕ ਨਹੀਂ, ਦੋ ਦੋ, ਚਾਰ ਚਾਰ ਚੈਨਲ ਚਲਾ ਰਹੇ ਨੇ, ਲੇਕਿਨ ਇਕੱਲੇ ਨਹੀਂ ਚਲਾ ਰਹੇ, ਉਹਨਾਂ ਦੇ ਪਿੱਛੇ ਟੀਮ ਕੰਮ ਕਰਦੀ ਹੈ। ਇਸ ਕਰਕੇ ਤੁਸੀਂ ਚੈਨਲ ਨੂੰ ਮੈਨੇਜ ਕਰਨਾ, ਇਹਦੇ ਲਈ ਕੁਝ ਹੋਰ ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇ, ਨਾਲ ਤੁਹਾਨੂੰ ਥੋੜ੍ਹਾ ਜਿਹਾ ਐਸ ਈ ਓ ਕਰਨਾ ਪਏਗਾ, ਸਰਚ ਇੰਜਨ ਆਪਟੀਮਾਈਜੇਸ਼ਨ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਲੈ ਲਓ, ਡਿਜੀਟਲ ਮਾਰਕੀਟਿੰਗ ਬਾਰੇ ਥੋੜ੍ਹੀ ਜਾਣਕਾਰੀ ਲੈ ਲਓ, ਕਿਹੜੇ ਕਿਹੜੇ ਕੀਵਰਡ ਵਗੈਰਾ ਲਗਾਉਣੇ ਆ ਆਪਾਂ ਜਦੋਂ ਵੀਡੀਓ ਅਪਲੋਡ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਣਗੀਆਂ। ਨਾਲ ਚੈਨਲ ਮੈਨੇਜਮੈਂਟ ਵਾਲਾ ਕੀ ਕਰੇਗਾ ਕਿ ਕਦੋਂ ਵੀਡੀਓ ਅਪਲੋਡ ਕਰਨੀ ਹੈ, ਕਦੋਂ ਸ਼ਾਰਟ ਅਪਲੋਡ ਕਰਨਾ ਹੈ, ਉਹਦੀ ਥੋੜ੍ਹੀ ਬਹੁਤੀ ਕਿਵੇਂ ਸੈਟਿੰਗ ਕਰਨੀ ਹੈ, ਤਾਂ ਕਦੇ ਕਿਸੇ ਕੋਈ ਕਮੈਂਟ ਆ ਜਾਂਦਾ ਉਸ ਨੂੰ ਡਿਲੀਟ ਕਰਨਾ ਜਾਂ ਉਹਦਾ ਕੋਈ ਜਵਾਬ ਦੇਣਾ, ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਸਿੱਖਣੀਆਂ ਕਿੱਥੋਂ ਨੇ ਇਹ ਵੀ ਆਪਾਂ ਦੱਸਾਂਗੇ, ਲੇਕਿਨ ਫਿਲਹਾਲ ਤੁਸੀਂ ਚੂਜ਼ ਕਰ ਲਓ ਕਿ ਇਹ ਮੈਂ ਕਰ ਸਕਦਾ ਕਿ ਨਹੀਂ। ਮੈਂ ਨਿੱਕਾ ਨਿੱਕਾ ਨੇਚਰ ਦੱਸ ਰਿਹਾ ਹਰੇਕ ਚੀਜ਼ ਦਾ ਵੀ ਕਿਵੇਂ ਦਾ ਹੁੰਦਾ। ਇਸ ਤੋਂ ਅਗਲੀ ਵਾਲੀ ਜਿਹੜੀ ਚੀਜ਼ ਹੈ ਉਹ ਮੇਰੀ ਬਹੁਤ ਫੇਵਰੇਟ ਹੈ, ਉਹ ਹੈਗੀ ਹੈ ਜੀ ਸਕ੍ਰਿਪਟ ਰਾਈਟਿੰਗ। ਹੁਣ ਇੱਥੇ ਯਾਦ ਆਉਂਦੇ ਨੇ ਜਿਨ੍ਹਾਂ ਨੇ ਬੀ ਏ ਕੀਤੀ ਹੈ, ਖਾਸ ਕਰਕੇ ਜਿਨ੍ਹਾਂ ਨੇ ਲਿਟਰੇਚਰ ਪੜ੍ਹਿਆ, ਹਿਸਟਰੀ ਪੜ੍ਹੀ ਹੈ, ਪੋਲ ਸਾਇੰਸ ਪੜ੍ਹੀ ਹੈ, ਤੇ ਜਿਹੜੀਆਂ ਆਲੇ ਦੁਆਲੇ ਘਟਨਾਵਾਂ ਹੋ ਰਹੀਆਂ ਨੇ ਉਹਨਾਂ ਨੂੰ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਉਹ ਬਿਆਨ ਕਰ ਸਕਦੇ ਨੇ। ਸਕ੍ਰਿਪਟ ਰਾਈਟਿੰਗ ਤੁਸੀਂ ਇਹ ਵਰਡ ਯਾਨੀ ਕਿ ਫਿਲਮਾਂ ਦੇ ਵਿੱਚ, ਨਾਟਕਾਂ ਜਾਂ ਕੋਈ ਵੀ ਯਾਨੀ ਕਿ ਸੀਰੀਜ਼ ਆਉਂਦੀਆਂ ਨੇ ਉਹਦੇ ਵਿੱਚ ਸੁਣਿਆ ਹੋਣਾ ਕਿ ਇਸ ਫਿਲਮ ਦੀ ਆਹ ਵਾਲੀ ਸਕ੍ਰਿਪਟ ਹੈ, ਫਲਾਣੇ ਜਣੇ ਨੇ ਲਿਖੀ ਹੈ। ਇਸ ਕਰਕੇ ਤੁਸੀਂ ਵੀ ਬਹੁਤ ਅੱਛੇ ਸਕ੍ਰਿਪਟ ਰਾਈਟਰ ਹੋ ਸਕਦੇ ਹੋ। ਇਹਦੀ ਲੋੜ ਬਹੁਤ ਜਣਿਆਂ ਨੂੰ ਪੈਂਦੀ ਹੈ। ਜੋ ਕੰਟੈਂਟ ਕ੍ਰੀਏਟ ਕਰਦੇ ਨੇ ਉਹਨਾਂ ਨੂੰ ਹਰੇਕ ਘਟਨਾ ਦੇ ਉੱਤੇ ਇੱਕ ਸਕ੍ਰਿਪਟ ਚਾਹੀਦੀ ਹੈ, ਤੇ ਤੁਸੀਂ ਵੀ ਇੱਕ ਬਹੁਤ ਵਧੀਆ ਸਕ੍ਰਿਪਟ ਰਾਈਟਰ ਅਗਰ ਬਣ ਜਾਂਦੇ ਹੋ ਤੇ ਆਪਣੀ ਅਰਨਿੰਗ ਬਹੁਤ ਚੰਗੇ ਤਰੀਕੇ ਨਾਲ ਕਮਾ ਸਕਦੇ ਹੋ। ਆਪਣੇ ਆਪ ਨੂੰ ਕਿਵੇਂ ਸ਼ੋਅ ਕਰਨਾ ਕਿ ਮੈਂ ਸਕ੍ਰਿਪਟ ਲਿਖ ਸਕਦਾ, ਇਹ ਵੀ ਮੈਂ ਐਂਡ 'ਚ ਦੱਸਾਂਗਾ। ਦੋ ਚੀਜ਼ਾਂ ਹੋਰ ਰਹਿ ਗਈਆਂ ਬਸ, ਦੋ ਵੀ ਕਾਹਦੀਆਂ, ਇੱਕ ਹੀ ਰਹਿ ਗਈ ਹੈ। ਨੰਬਰ ਪੰਜ ਦੇ ਵਿੱਚ ਇਹਨਾਂ ਦੇ ਨਾਲ ਹੀ ਜੁੜੀ ਇੱਕ ਚੀਜ਼ ਹੈ ਜਿਸ ਨੂੰ ਆਪਾਂ ਗ੍ਰਾਫਿਕ ਡਿਜ਼ਾਈਨਰ ਕਹਿੰਦੇ ਹਾਂ, ਕਿਉਂਕਿ ਸਕ੍ਰਿਪਟ ਲਿਖਣੀ ਹੈ, ਵੀਡੀਓ ਸ਼ੂਟ ਕਰਨੀ ਹੈ, ਉਸ ਨੂੰ ਐਡਿਟ ਕਰਨਾ ਤੇ ਅਪਲੋਡ ਕਰਨਾ, ਤੇ ਅਪਲੋਡ ਦੇ ਨਾਲ ਫਿਰ ਲੋੜ ਪਏਗੀ ਇੱਕ ਵਧੀਆ ਥੰਬਨੇਲ ਦੀ। ਲੇਕਿਨ ਵਧੀਆ ਥੰਬਨੇਲ ਜਿਹੜੀ ਸਟੋਰੀ ਇੱਕ ਵੀਡੀਓ 'ਚ ਦੱਸੀ ਗਈ ਹੈ ਉਹਦੇ ਅਕੋਰਡਿੰਗ ਉਸ ਨੂੰ ਮਤਲਬ ਕਿ ਡਿਫਾਈਨ ਕਰਦਾ ਹੋਵੇ ਕਿ ਵਾਕਈ ਜੋ ਥੰਬਨੇਲ ਦੇ ਵਿੱਚ ਸੀ ਉਹੀ ਸਟੋਰੀ ਦੇ ਵਿੱਚ ਹੈ। ਹੋਏਗਾ ਸਾਰਾ ਇਹ ਮਿਲ ਕੇ ਹੀ। ਇੱਕ ਵੱਡੇ ਚੈਨਲ ਦੀ ਮੈਂ ਗੱਲ ਕਰਦਾ ਵੀ ਇਹ ਸਾਰੇ ਇਕੱਲੇ ਇਕੱਲੇ ਬੰਦੇ ਨੇ, ਤੇ ਜਿਹੜਾ ਬੰਦਾ ਗ੍ਰਾਫਿਕ ਡਿਜ਼ਾਈਨਰ ਹੈ ਜਿਹਨੇ ਯਾਨੀ ਕਿ ਥੰਬਨੇਲ ਬਣਾਉਣਾ, ਜ਼ਰੂਰੀ ਨਹੀਂ ਹੈ ਇਕੱਲਾ ਥੰਬਨੇਲ ਹੀ ਬਣਾਊਗਾ, ਬਾਕੀ ਵੀ ਉਹ ਚੈਨਲ ਦੇ ਵਿੱਚ ਵੀ ਕਈ ਕੁਛ ਆਪਾਂ ਨੂੰ ਲਾਉਣਾ ਪੈਂਦਾ, ਕਵਰ ਪੇਜ ਤੋਂ ਲੈ ਕੇ ਜਾਂ ਜਿਹੜਾ ਵੀ ਆਪਣਾ ਇੱਕ ਲੋਗੋ ਡਿਜ਼ਾਈਨ ਕਰਨਾ, ਇਹ ਵੀ ਸਾਰਾ ਕੁਝ ਵਿੱਚ ਹੁੰਦਾ। ਕਿਹੜਾ ਫੌਂਟ ਕਲਰ ਤੁਸੀਂ ਯੂਜ਼ ਕਰਨਾ, ਕਲਰ ਕੰਬੀਨੇਸ਼ਨ ਕੀ ਹੋਣਾ ਚਾਹੀਦਾ ਕਿਸੇ ਚੀਜ਼ ਦਾ, ਉਹ ਸਾਰੀਆਂ ਚੀਜ਼ਾਂ ਗ੍ਰਾਫਿਕ ਡਿਜ਼ਾਈਨਰ ਦੇ ਹਿੱਸੇ ਆਉਣਗੀਆਂ। ਹੁਣ ਗੱਲ ਆਉਂਦੀ ਹੈ ਕਿ ਤੁਸੀਂ ਇਹ ਚੀਜ਼ਾਂ ਸਿੱਖ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਿਵੇਂ ਕਰਨਾ ਹੈ। YouTube ਤੇ ਨਾ ਬਣਾਓ, Facebook ਤੇ ਨਾ ਬਣਾਓ, ਲੇਕਿਨ ਅੱਜ ਦੇ ਸਮੇਂ ਦੇ ਵਿੱਚ Instagram ਹੈ ਨਾ ਜੋ, ਇਹਦੇ ਤੇ ਤੁਸੀਂ ਇੱਕ ਆਪਣਾ ਪ੍ਰੋਫਾਈਲ ਬਣਾਉਣੀ ਹੈ ਤੇ ਆਪਣੇ ਕੰਮ ਦਾ ਨਿੱਕਾ ਨਿੱਕਾ ਜੋ ਨਮੂਨਾ ਹੈ ਨਾ, ਉਹ ਪੇਸ਼ ਕਰਨਾ ਹੈ। ਜ਼ਿਆਦਾ ਨਹੀਂ, ਕੋਈ ਦਸ ਪੰਦਰਾਂ ਸਕਿੰਟ ਦੀ ਵੀਡੀਓ ਐਡਿਟ ਕਰਕੇ ਉਹ ਤੁਸੀਂ ਇੱਕ ਰੀਲ ਦੇ ਵਿੱਚ ਸਟੋਰੀ ਤੇ ਆਪਣਾ ਪੋਸਟ ਕਰ ਸਕਦੇ ਹੋ ਤੇ ਥੱਲੇ ਆਪਣੇ ਨੰਬਰ ਦੇ ਦਿਓ ਵੀ ਜੇ ਐਵੇਂ ਦੀ ਐਡੀਟਿੰਗ ਕਰਾਉਣੀ ਹੈ ਤੇ ਮੈਨੂੰ ਤੁਸੀਂ ਕੰਟੈਕਟ ਕਰ ਲਓ। ਇਹ ਤੁਹਾਡਾ ਲਿਖਣ ਦਾ ਜਿਹੜਾ ਤਰੀਕਾ ਹੁੰਦਾ, ਤੁਹਾਡੀ ਜਿਹੜੀ ਸ਼ੈਲੀ ਹੈ, ਕਿਵੇਂ ਸ਼ਬਦਾਂ ਦੀ ਤੁਸੀਂ ਚੋਣ ਕਰਦੇ ਹੋ, ਉਹ ਤੁਸੀਂ ਨਿੱਕੇ ਨਿੱਕੇ ਪੈਰੇ ਬਣਾ ਕੇ ਕਿਸੇ ਵੀ ਘਟਨਾ ਦੇ ਬਾਰੇ ਉਹ ਵੀ ਤੁਸੀਂ ਅਪਲੋਡ ਕਰ ਸਕਦੇ ਹੋ। ਜਿਹਨੂੰ ਪਸੰਦ ਆਏ ਤੇ ਉਹਨੇ ਤੁਹਾਡੇ ਨਾਲ ਕੰਟੈਕਟ ਕਰ ਲੈਣਾ। ਹੁਣ ਅਗਲੀ ਗੱਲ, ਮੰਨ ਕੇ ਚਲੋ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਤੁਸੀਂ ਯਾਨੀ ਕਿ ਸਕ੍ਰਿਪਟ ਲਿਖਦੇ ਹੋ ਜਾਂ ਤੁਸੀਂ ਵੀਡੀਓ ਐਡਿਟ ਕਰਦੇ ਹੋ ਜਾਂ ਤੁਸੀਂ ਕਿਸੇ ਨੂੰ ਯਾਨੀ ਕਿ ਗ੍ਰਾਫਿਕ ਡਿਜ਼ਾਈਨਿੰਗ ਦਾ ਕੰਮ ਕਰਦੇ ਹੋ, ਥੰਬਨੇਲ ਵਗੈਰਾ ਬਣਾ ਕੇ ਦਿੰਦੇ ਹੋ। ਸਪੋਜ਼ ਕਰੋ ਤੁਹਾਡੀ ਕਿਸੇ ਇੱਕ ਚੈਨਲ ਦੇ ਨਾਲ ਗੱਲ ਹੋ ਗਈ ਹੈ, ਠੀਕ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਅਗਰ ਹਫਤੇ ਦੇ ਵਿੱਚ ਇੱਕ ਵੀਡੀਓ ਪਾ ਰਿਹਾ ਤਾਂ ਤੁਸੀਂ ਇੱਕ ਵੀਡੀਓ ਐਡਿਟ ਕਰ ਰਹੇ ਹੋ, ਇੱਕ ਜਣਾ ਯਾਨੀ ਕਿ ਥੰਬਨੇਲ ਬਣਾ ਰਿਹਾ, ਦੂਜਾ ਯਾਨੀ ਕਿ ਸਕ੍ਰਿਪਟ ਵੀ ਲਿਖ ਰਹੇ ਹੋ। ਇਹ ਕੋਈ ਵੀ ਕੰਮ ਅਲੱਗ-ਅਲੱਗ ਵੀ ਅਗਰ ਤੁਸੀਂ ਕਰ ਰਹੇ ਹੋ, ਜ਼ਰੂਰੀ ਨਹੀਂ ਹੈ ਤੁਸੀਂ ਇੱਕ ਬੰਦੇ ਦੇ ਕਰਨਾ। ਤੁਹਾਨੂੰ ਕਿੰਨਾ ਚਿਰ ਲੱਗੇਗਾ ਕਿ ਦਸ ਮਿੰਟਾਂ ਦੀ ਤੁਸੀਂ ਕਿਸੇ ਨੂੰ ਇੱਕ ਸਕ੍ਰਿਪਟ ਲਿਖ ਕੇ ਦੇ ਦਿਓ, ਤੇ ਉਹ ਤੁਸੀਂ ਇੱਕ ਤੋਂ ਵੱਧ ਵੀ ਕਰ ਸਕਦੇ ਹੋ ਦਿਨ ਦੇ ਵਿੱਚ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਕਿਸੇ ਨੂੰ ਦਸ ਮਿੰਟ ਦੀ ਸਕ੍ਰਿਪਟ ਲਿਖ ਕੇ ਦਿੱਤੀ ਹੈ ਚਾਰ ਪੰਜ ਪੇਜਾਂ ਦੀ, ਤਾਂ ਉਹ ਤੁਸੀਂ ਅਗਰ ਜ਼ਿਆਦਾ ਨਹੀਂ ਦਿਨ ਦੇ ਵਿੱਚ ਤਿੰਨ ਵੀ ਕਰਦੇ ਹੋ, ਅਗਰ ਇੱਕ ਦੇ ਤੁਸੀਂ ਕੋਈ ਦੋ ਸੌ ਤੋਂ ਲੈ ਕੇ ਪੰਜ ਸੌ ਤੱਕ ਵੀ ਚਾਰਜ ਕਰ ਰਹੇ ਹੋ ਤਾਂ ਪੰਦਰਾਂ ਸੌ ਰੁਪਏ ਪਰ ਡੇ ਹੋ ਗਏ। ਹੌਲੀ ਹੌਲੀ ਤੁਹਾਡੀ ਲਿਖਣ ਸ਼ੈਲੀ ਹੋਰ ਵੱਡੀ ਹੁੰਦੀ ਜਾਏਗੀ, ਚੈਨਲ ਹੋਰ ਵੱਡਾ ਮਿਲ ਜਾਏਗਾ, ਉਹ ਦੋ ਸੌ ਪੰਜ ਸੌ ਤੋਂ ਲੈ ਕੇ ਫਿਰ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਵੀ ਤੁਹਾਨੂੰ ਪੇ ਕਰ ਸਕਦੇ ਨੇ। ਮੈਨੂੰ ਪਤਾ ਨਹੀਂ ਵੀ ਕੀ ਰੇਟ ਚੱਲ ਰਿਹਾ ਮਾਰਕੀਟ ਦੇ ਵਿੱਚ ਇਹਨਾਂ ਚੀਜ਼ਾਂ ਦਾ, ਮੈਂ ਜਸਟ ਰਫਲੀ ਜਿਹਾ ਗੈਸ ਲਾ ਰਿਹਾ ਇੱਕ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅਗਰ ਪੰਜ ਸੌ ਰੁਪਇਆ ਲੈਂਦੇ ਹੋ ਜਾਂ ਤਿੰਨ ਸੌ ਰੁਪਇਆ ਇੱਕ ਥੰਬਨੇਲ ਬਣਾਉਣ ਦਾ, ਤਾਂ ਚੰਗੇ ਤੋਂ ਚੰਗਾ ਥੰਬਨੇਲ ਵੀ ਤੁਸੀਂ ਡੇਢ ਤੋਂ ਦੋ ਘੰਟੇ 'ਚ ਬਿਲਕੁਲ ਆਰਾਮ ਨਾਲ ਬਣਾ ਸਕਦੇ ਹੋ, ਬਹੁਤ ਵਧੀਆ। ਸਟਾਰਟਿੰਗ ਦੇ ਵਿੱਚ ਸਮਾਂ ਲੱਗੇਗਾ, ਬਾਅਦ ਵਿੱਚ ਤੁਸੀਂ ਅੱਧੇ ਘੰਟੇ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ। ਕੈਨਵਾ ਵਰਗੀ ਜਿਵੇਂ ਐਪ ਹੈਗੀ ਹੈ ਜਾਂ ਬਾਕੀ ਬਹੁਤ ਵੱਡੇ ਹੋਰ ਸੌਫਟਵੇਅਰ ਜੋ ਲੈਪਟਾਪ ਤੇ ਵੀ ਚੱਲਦੇ ਨੇ ਤੇ ਐਪ ਵੀ ਹੈਗੀ ਹੈ ਉਹਨਾਂ ਦੀ, ਤਾਂ ਉਹ ਤੁਸੀਂ ਇੱਕ ਦਿਨ ਦੇ ਵਿੱਚ ਦੇਖ ਲਓ ਕਿੰਨੇ ਬਣਾ ਸਕਦੇ ਹੋ। ਜੇ ਤੁਸੀਂ ਇਕੱਲਾ ਹੀ ਗ੍ਰਾਫਿਕ ਡਿਜ਼ਾਈਨਿੰਗ ਦਾ ਕੰਮ ਕਰ ਰਹੇ ਹੋ, ਕਿਸੇ ਦੇ ਚੈਨਲ ਦਾ ਲੋਗੋ ਬਣਾ ਰਹੇ ਹੋ, ਕਿਸੇ ਦੇ ਚੈਨਲ ਦਾ ਕਵਰ ਪੇਜ ਬਣਾ ਰਹੇ ਹੋ, ਤਾਂ ਉਹ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਸੌ ਰੁਪਏ ਦੇ ਕਿੰਨੇ ਕੰਮ ਕਰ ਸਕਦੇ ਹੋ? ਜ਼ਿਆਦਾ ਨਹੀਂ ਸੱਤ ਅੱਠ ਤੱਕ ਕਰ ਹੀ ਸਕਦੇ ਹੋ। ਤਾਂ ਦੋ ਹਜ਼ਾਰ ਪੰਦਰਾਂ ਸੌ ਰੁਪਏ ਪਰ ਡੇ ਇਹ ਸਟਾਰਟਿੰਗ ਦੀ ਇਨਕਮ ਹੈ ਜੋ ਤੁਸੀਂ ਅਰਨ ਕਰ ਸਕਦੇ ਹੋ। ਅੱਗੇ ਜਾ ਕੇ ਤੁਹਾਡੀ ਟੀਮ ਵੱਡੀ ਬਣ ਜਾਣੀ ਹੈ। ਇਕੱਲਾ YouTube ਤੇ ਹੀ ਕੰਮ ਨਹੀਂ ਹੋਣਾ ਗ੍ਰਾਫਿਕ ਡਿਜ਼ਾਈਨ, ਵੈਬਸਾਈਟ ਦੇ ਵਿੱਚ ਵੀ ਬਹੁਤ ਤਗੜਾ ਰੋਲ ਹੈ ਇਹਦਾ। ਜੋ ਕੁਝ ਵੀ ਡਿਜੀਟਲ ਮਾਰਕੀਟ ਦੀ ਦੁਨੀਆ ਦੇ ਵਿੱਚ ਹੋ ਰਿਹਾ ਹੈ, ਗ੍ਰਾਫਿਕ ਡਿਜ਼ਾਈਨਿੰਗ ਦਾ ਜਾਂ ਵੀਡੀਓ ਐਡਿਟ ਦਾ, ਵੀਡੀਓਗ੍ਰਾਫੀ ਦਾ, ਕੋਈ ਵੀ ਚੀਜ਼ ਹੈ, ਹਰੇਕ ਜਗ੍ਹਾ ਕੰਮ ਆ ਰਹੀ ਹੈ। ਮੰਨ ਕੇ ਚੱਲੋ ਕਿਸੇ ਕੰਪਨੀ ਨੇ ਆਪਣੇ ਪ੍ਰੋਡਕਟ ਦੀ ਐਡ ਕਰਾਣੀ ਹੈ, ਤਾਂ ਇਹ ਸਾਰਾ ਕੰਮ ਉਹਦੇ ਵਿੱਚ ਵਰਤਿਆ ਜਾਏਗਾ ਨਾ। ਸਭ ਤੋਂ ਪਹਿਲਾਂ ਸਕ੍ਰਿਪਟ ਲਿਖਣਗੇ ਵੀ ਕੀ ਬੋਲਣਾ, ਫਿਰ ਵੀਡੀਓ ਬਣਾਉਣਗੇ, ਐਡਿਟ ਕਰਨਗੇ, ਯਾਨੀ ਕਿ ਗ੍ਰਾਫਿਕ ਡਿਜ਼ਾਈਨ ਵੀ ਉਹਦੇ ਵਿੱਚ ਆਏਗਾ। ਇਹ ਅੱਜ ਦਾ ਯਾਨੀ ਕਿ ਜ਼ਮਾਨਾ ਹੈ, ਅੱਜ ਦਾ ਸਮਾਂ ਹੈ। ਇਸ ਚੀਜ਼ ਨੂੰ ਸੰਭਾਲ ਕੇ ਨੌਜਵਾਨ ਜਿਹੜੇ ਆ ਪਲੱਸ ਟੂ ਤੋਂ ਬਾਅਦ ਛੁੱਟੀਆਂ ਵੀ ਹੋਣੀਆਂ ਨਾ ਮਹੀਨੇ ਡੇਢ ਦੀਆਂ, ਉਹਦੇ ਵਿੱਚ ਤੁਸੀਂ ਇੱਕ ਕੰਮ ਸਿੱਖ ਸਕਦੇ ਹੋ। ਇਹਦੇ ਵਾਸਤੇ ਭਾਰੀ ਇਨਵੈਸਟਮੈਂਟ ਦੀ ਲੋੜ ਨਹੀਂ ਹੈ। ਵੀਡੀਓ ਐਡਿਟ ਕਰਨੀ ਜਾਂ ਵੀਡੀਓ ਬਣਾਉਣੀ, ਉਹ ਤੁਸੀਂ ਕੈਮਰੇ ਤੋਂ ਆਪਣੇ ਫੋਨ ਤੋਂ ਸ਼ੁਰੂ ਕਰਨਾ। ਹੁਣ ਸਵਾਲ ਆਉਂਦਾ ਕਿ ਸਾਰਾ ਕੁਝ ਫੋਨ ਤੇ ਤੇ ਹੁੰਦਾ ਨਹੀਂ, ਜੇ ਅਸੀਂ ਵੱਡੇ ਉਹਦੇ 'ਚ ਜਾਵਾਂਗੇ ਚੈਨਲ 'ਚ, ਉੱਥੇ ਤੇ ਕੈਮਰੇ ਨੇ। ਤਾਂ ਤੁਸੀਂ ਆਪਣੇ ਨੇੜੇ ਦੇ ਸ਼ਹਿਰ ਦੇ ਕਿਸੇ ਵੀ ਫੋਟੋਗ੍ਰਾਫਰ ਕੋਲ ਜਾਣਾ, ਉਹਨਾਂ ਕੋਲ ਸੋਨੀ ਦਾ, ਕੈਨਨ ਦਾ ਕੋਈ ਕੈਮਰਾ ਹੋਏਗਾ। ਉਹਨਾਂ ਨੂੰ ਤੁਸੀਂ ਕੋਈ ਦੋ ਚਾਰ ਹਜ਼ਾਰ ਰੁਪਏ ਦੋ ਮਹੀਨੇ ਦਾ, ਮਹੀਨੇ ਦਾ ਇੱਕ ਵਾਰ ਦੇ ਦਿਓ ਕਿ ਮੈਂ ਤੇਰੇ ਕੋਲ ਪੰਦਰਾਂ ਦਿਨ, ਵੀਹ ਦਿਨ ਆਉਣਾ ਤੇ ਮੈਨੂੰ ਇਸ ਕੈਮਰੇ ਨੂੰ ਕਿੱਦਾਂ ਹੈਂਡਲ ਕਰਨਾ, ਕਿਹੜੇ ਕਿਹੜੇ ਬਟਨ ਨੇ, ਕਿਵੇਂ ਬੈਟਰੀ ਐਕਸਚੇਂਜ ਕਰਨੀ ਹੈ, ਲੈਂਸ ਅੱਗੇ ਕਿਵੇਂ ਲਾਉਣਾ, ਟਰਾਈਪੋਡ ਨੂੰ ਕਿੱਦਾਂ ਮੈਨੇਜ ਕਰਨਾ, ਸਾਰਾ ਕੁਝ ਤੁਸੀਂ ਉਹਨਾਂ ਪੰਦਰਾਂ ਵੀਹ ਦਿਨਾਂ ਦੇ ਵਿੱਚ ਵੀ ਸਿੱਖ ਸਕਦੇ ਹੋ। ਜਦੋਂ ਫਿਰ ਤੁਸੀਂ ਚੀਜ਼ ਨੂੰ ਬਾਏ ਕਰ ਲਓਗੇ ਪ੍ਰੋਫੈਸ਼ਨਲੀ, ਫਿਰ ਤੁਹਾਨੂੰ ਸਾਰਾ ਕੁਝ ਸਿੱਖਣਾ ਆ ਹੀ ਜਾਏਗਾ। ਸੋ ਇਹ ਸੀ ਸਾਰੇ ਪੰਜ ਚਾਰ ਕੰਮ ਜਿਹੜੇ ਸੋਸ਼ਲ ਮੀਡੀਆ ਨਾਲ ਰਿਲੇਟਡ ਬੜੇ ਸ਼ੌਂਕ ਦੇ ਨਾਲ ਮੋਬਾਈਲ ਦੇ ਉੱਤੇ, ਲੈਪਟਾਪ ਦੇ ਉੱਤੇ ਤੁਸੀਂ ਸਿੱਖ ਸਕਦੇ ਹੋ ਬਿਨਾਂ ਕੋਈ ਵੱਡੀ ਇਨਵੈਸਟਮੈਂਟ ਕਰੇ। ਵੀਡੀਓ ਚੰਗੀ ਲੱਗੀ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ ਤੇ ਆਪਣੀ ਇੱਕ ਟੀਮ ਬਣਾਓ, ਇੰਸਟਾਗ੍ਰਾਮ ਦੇ ਚੈਨਲ ਬਣਾਓ, ਇਸ ਨੂੰ ਵਰਤੋ। ਆਪਣੀਆਂ ਸਕਿੱਲਸ ਨੇ ਜਿਹੜੀਆਂ ਉਹ ਦੂਜਿਆਂ ਨੂੰ ਦੇ ਕੇ ਤੇ ਤੁਸੀਂ ਅਰਨ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ।